ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ ਦਲ ਦਲ ਦੇ ਫੁੱਲ ਦਾ ਅਗਲਾ ਕਾਂਡ 5। ਟਰੀਨਾ 15-20 ਦਿਨ ਬਾਅਦ ਕਮਲ ਕੋਲ ਉਸ ਦੇ ਸੱਦੇ ਉੱਤੇ ਆਉਣ ਲੱਗ ਪਈ। ਉਹ ਬਹੁਤ ਕੋਸ਼ਿਸ਼ ਕਰਦੀ ਕਿ ਕਮਲ ਤੋਂ ਪੈਸੇ ਨਾ ਲਵੇ, ਪਰ ਧੱਕੇ ਨਾਲ ਕਮਲ ਉਸ ਦੇ ਪਰਸ ਵਿੱਚ ਪੈਸੇ ਪਾ ਹੀ ਦਿੰਦਾ ਸੀ। ਇਸ ਗੱਲ ਉੱਤੇ ਇੱਕ ਦਿਨ ਉਹਨੇ ਕਮਲ ਨੂੰ ਬੜੀ ਸਖਤੀ ਨਾਲ ਆਖਿਆ, ਜੇ ਤੂੰ ਇੰਜ ਮੈਨੂੰ ਪੈਸੇ ਦੇਣ ਤੋਂ ਨਹੀਂ ਹਟਣਾ ਤਦ ਮੈਂ ਨਹੀਂ ਆਇਆ ਕਰਨਾ। ਕਿਉਂ? ਕਿਉਂਕਿ ਮੈਂ ਜਦੋਂ ਤੇਰੇ ਕੋਲ ਆਉਂਦੀ ਹਾਂ ਤਦ ਮੈਂ ਇਹ ਸੋਚ ਕੇ ਆਉਂਦੀ ਹਾਂ ਕਿ ਮੈਂ ਆਪਣੇ ਪਿਆਰੇ ਮਿੱਤਰ ਨੂੰ ਮਿਲਣ ਚੱਲੀ ਹਾਂ, ਤੇ ਤੂੰ ਪੈਸੇ ਦੇ ਕੇ ਮੇਰੇ ਉਸ ਭਾਵ ਨੂੰ ਮਿਟਾ ਦਿੰਦਾ ਤੇ ਮੈਨੂੰ ਫਿਰ ਇੱਕ ਵੇਸਵਾ ਬਣਾ ਦਿੰਦਾ। ਟਰੀਨਾ ਦਾ ਹੱਥ ਫੜ ਕੇ ਉਹਨੇ ਆਪਣੇ ਵੱਲ ਨੂੰ ਖਿੱਚਿਆ ਤੇ ਉਹਦੀ ਠੋਡੀ ਤੇ ਉਂਗਲੀ ਰੱਖ ਕੇ ਬੋਲਿਆ, ਮੈਂ ਪੈਸੇ ਤੈਨੂੰ ਇਸ ਲਈ ਨਹੀਂ ਦਿੰਦਾ ਟਰੀਨਾ ਕਿ ਮੈਂ ਕਿਸੇ ਕਾਲ ਗਰਲ ਨੂੰ ਘਰ ਸੱਦਿਆ, ਬਲਕਿ ਇਸ ਲਈ ਦਿੰਦਾ ਕਿ ਬਹਾਨੇ ਨਾਲ ਤੇਰੇ ਪੈਸੇ ਜੁੜ ਜਾਣਗੇ ਤੇ ਤੂੰ ਸਟੋਰ ਲੈਣ ਦਾ ਸੁਪਨਾ ਜਲਦੀ ਪੂਰਾ ਕਰ ਲਵੇਂ। ਤੂੰ ਇਹਨਾਂ ਪੈਸਿਆਂ ਨੂੰ ਉਸ ਖਾਤੇ ਵਿੱਚ ਜਮ੍ਹਾਂ ਕਰ ਲਿਆ ਕਰ। ਇਹ ਬਕਵਾਸ ਹੈ, ਤੈਨੂੰ ਮੇਰੇ ਸਟੋਰ ਲੈਣ ਦਾ ਫਿਕਰ ਹੈ ਤਾਂ ਤੂੰ ਮੈਨੂੰ ਕੁਝ ਚਿਰ ਲਈ ਬਿਨਾਂ ਵਿਆਜ ਤੇ ਪੈਸੇ ਉਧਾਰ ਦੇ ਦੇਵੀਂ। ਇਸ ਵਾਰ ਟਰੀਨਾ ਦੀ ਆਵਾਜ਼ ਵਿੱਚ ਤਲਖੀ ਸਾਫ਼ ਨਜ਼ਰ ਆ ਰਹੀ ਸੀ। ਕਮਲ ਨੇ ਉਸਦੇ ਕੰਨ ਨੂੰ ਜ਼ਰਾ ਖਿੱਚਿਆ ਤੇ ਬੋਲਿਆ, ਤਾਂ ਤੂੰ ਇਹ ਸਮਝ ਕਿ ਹੌਲੀ-ਹੌਲੀ ਮੈਂ ਤੈਨੂੰ ਪੈਸੇ ਦੇ ਰਿਹਾ ਤੇ ਤੂੰ ਇਹਨਾਂ ਨੂੰ ਆਪਣੀ ਡਾਇਰੀ ਵਿੱਚ ਲਿਖਦੀ ਜਾ ਤੇ ਜਦ ਤੇਰੇ ਪਾਸ ਪੈਸੇ ਹੋ ਗਏ ਤਾਂ ਮੋੜ ਦੇਵੀਂ। ਤੂੰ ਬਹੁਤ ਚਲਾਕ ਏਂ ਕਮਲ, ਆਖ ਕੇ ਟਰੀਨਾ ਮੁਸਕਰਾਉਣ ਲੱਗ ਪਈ। ਉਸ ਤੋਂ ਬਾਅਦ ਇੰਜ 200 ਜਾਂ 400 ਦੀ ਥਾਂ ਕਮਲ ਉਸ ਨੂੰ ਕਦੇ 1000 ਦੇ ਦਿੰਦਾ, ਕਦੇ 1500 ਤੇ ਨਾਲ ਹੀ ਇੱਕ ਕਾਪੀ ਉੱਤੇ ਉਸ ਦੇ ਸਾਹਮਣੇ ਲਿਖ ਦਿੰਦਾ, 1000 ਟਰੀਨਾ ਨੂੰ ਉਧਾਰ ਦਿੱਤੇ, ਨਾਲ ਤਰੀਕ ਤੇ ਸਮਾਂ ਪਾ ਦਿੰਦਾ। ਉਸ ਦੀ ਕਾਪੀ ਉੱਤੇ ਟਰੀਨਾ ਆਪ ਦਸਤਖਤ ਕਰਦੀ ਤੇ ਲਿਖ ਦਿੰਦੀ, ਵਸੂਲ ਪਾਏ। ਇੰਜ ਵਕਤ ਗੁਜ਼ਰਦਾ ਗਿਆ ਤੇ ਉਹ ਇੱਕ ਦੂਜੇ ਦਾ ਧਿਆਨ ਰੱਖਣ ਦੀ ਵਾਦੀ ਪਾਉਂਦੇ ਗਏ। ਹੁਣ ਟਰੀਨਾ ਜਦੋਂ ਵੀ ਉਸ ਦੇ ਕੋਲ ਰਹਿੰਦੀ, ਉਸ ਦੀ ਰਸੋਈ ਤੇ ਕਮਰੇ ਨੂੰ ਬੜਾ ਸਾਫ਼ ਰੱਖਦੀ ਤੇ ਨਾਲ ਦੀ ਨਾਲ ਉਸ ਨੂੰ ਖਿਲਾਰਾ ਪਾਉਣ ਤੋਂ ਇੰਜ ਵਰਜਦੀ ਜਿਵੇਂ ਇੱਕ ਨਿੱਕੇ ਬਾਲ ਨੂੰ ਟੋਕੀਦਾ। ਉਹ ਅਕਸਰ ਉਸ ਨਾਲ ਸ਼ਾਮ ਦਾ ਖਾਣਾ ਬਣਾਉਣ ਵਿੱਚ ਮਦਦ ਕਰਦੀ, ਕਦੇ ਆਪ ਉਹਨੂੰ ਆਪਣੇ ਪਸੰਦ ਦਾ ਖਾਣਾ ਬਣਾ ਕੇ ਵੀ ਖਵਾਉਂਦੀ ਤੇ ਕਮਲ ਵੱਲੋਂ ਬਣਾਇਆ ਖਾਣਾ ਖਾ ਕੇ ਵੀ ਬੜੀ ਖੁਸ਼ ਹੁੰਦੀ। ਕਮਲ ਬੜਾ ਹੈਰਾਨ ਸੀ ਕਿ ਟਰੀਨਾ ਘਰ ਖਾਣਾ ਬਣਾਉਣ ਵਿੱਚ ਵੀ ਐਨੀ ਰੁਚੀ ਰੱਖਦੀ ਸੀ, ਨਹੀਂ ਤਾਂ ਉਹਨੇ ਇਹੋ ਸੁਣਿਆ ਸੀ ਕਿ ਜ਼ਿਆਦਾਤਰ ਅਮਰੀਕਨ ਕੁੜੀਆਂ ਬਾਹਰ ਖਾਣ ਨੂੰ ਹੀ ਤਰਜੀਹ ਦਿੰਦੀਆਂ ਸਨ। ਜਦੋਂ ਉਹ ਉਸ ਦੇ ਨਾਲ ਰਸੋਈ ਵਿੱਚ ਕੰਮ ਕਰਵਾਉਂਦੀ ਤਦ ਉਹਨੂੰ ਲੱਗਦਾ ਜਿਵੇਂ ਉਹ ਕੋਈ ਪੰਜਾਬਣ ਹੋਵੇ। ਇੱਕ ਦਿਨ ਉਹ ਕੁਝ ਮੀਲ ਪੈਂਦੇ ਇੱਕ ਭਾਰਤੀ ਸਟੋਰ ਤੋਂ ਟਰੀਨਾ ਲਈ ਪੰਜਾਬੀ ਸੂਟ ਤੇ ਉਸ ਦੇ ਪੈਰਾਂ ਨੂੰ ਚਾਂਦੀ ਦੀਆਂ ਝਾਂਜਰਾਂ ਲੈ ਆਇਆ, ਕਿਉਂਕਿ ਉਸ ਦਿਨ ਟਰੀਨਾ ਦਾ ਜਨਮ ਦਿਨ ਸੀ। ਟਰੀਨਾ ਨੇ ਬੜੇ ਚਾਅ ਨਾਲ ਉਸ ਦਾ ਲਿਆਂਦਾ ਪੰਜਾਬੀ ਸੂਟ ਪਹਿਨਿਆ ਤੇ ਫਿਰ ਕਮਲ ਨੂੰ ਆਖਿਆ, ਇਹ ਝਾਂਜਰਾਂ ਤੂੰ ਮੈਨੂੰ ਪਹਿਨਾ। ਕਮਲ ਸੋਫੇ ਉੱਤੇ ਬੈਠਾ ਸੀ ਤੇ ਉਸ ਦੇ ਸਾਹਮਣੇ ਖੜ੍ਹ ਕੇ ਟਰੀਨਾ ਨੇ ਆਪਣਾ ਪੈਰ ਉਸ ਵੱਲ ਕਰ ਦਿੱਤਾ। ਕਮਲ ਨੇ ਉਸ ਦੇ ਖੂਬਸੂਰਤ ਪੈਰ ਨੂੰ ਹੱਥ ਵਿੱਚ ਲਿਆ ਤੇ ਵੇਖਿਆ ਕਿ ਉਹਨਾਂ ਉੱਤੇ ਇਸ ਵਾਰ ਜਾਮਣੀ ਰੰਗ ਦੀ ਨਹੁੰ ਪਾਲਿਸ਼ ਸੀ। ਨਹੁੰਆਂ 'ਤੇ ਕੀਤੀ ਨਹੁੰ ਪਾਲਿਸ਼ ਉੱਤੇ ਨਿੱਕੇ ਨਿੱਕੇ ਦਾਣਿਆਂ ਵਰਗੇ ਚਿੱਟੇ ਬਿੰਦੂ ਸਨ ਜੋ ਬੜੇ ਸੋਹਣੇ ਲੱਗ ਰਹੇ ਸਨ। ਉਸ ਦੇ ਪੈਰ ਹਮੇਸ਼ਾ ਦੀ ਤਰ੍ਹਾਂ ਬਹੁਤ ਸਾਫ਼ ਅਤੇ ਸੁੰਦਰ ਸਨ। ਉਹਨੇ ਪੈਰ ਤੇ ਪਿਆਰ ਨਾਲ ਇੱਕ ਦੋ ਵਾਰ ਹੱਥ ਫੇਰਿਆ ਤੇ ਫਿਰ ਉਹ ਝਾਂਜਰ ਪਹਿਨਾ ਦਿੱਤੀ ਤੇ ਇੰਜ ਹੀ ਉਸ ਦੇ ਦੂਸਰੇ ਪੈਰ ਵਿੱਚ। ਉਸਨੇ ਆਪਣਾ ਮੂੰਹ ਉੱਤੇ ਨੂੰ ਚੁੱਕਿਆ ਤੇ ਵੇਖਿਆ ਕਿ ਟਰੀਨਾ ਦੀਆਂ ਅੱਖਾਂ ਭਰ ਆਈਆਂ ਸਨ।
ਤੂੰ ਨੈਣ ਕਿਉਂ ਭਰ ਆਈ ਟਰੀਨਾ? ਮੈਂ ਸੋਚਿਆ ਕਿ ਤੂੰ ਇਹਨਾਂ ਨੂੰ ਪਹਿਨ ਕੇ ਖੁਸ਼ ਹੋਵੇਂਗੀ। ਉਸ ਦਾ ਹੱਥ ਆਪਣੀਆਂ ਗੱਲ੍ਹਾਂ ਉੱਤੇ ਫੇਰਦਿਆਂ ਉਹ ਬੋਲੀ, ਕਮਲ, ਇਹ ਖੁਸ਼ੀ ਦੇ ਹੰਝੂ ਹਨ। ਤੈਨੂੰ ਕੀ ਅੰਦਾਜ਼ਾ ਹੋ ਸਕਦਾ ਕਿ ਤੇਰਾ ਮੇਰੇ ਵੱਲ ਇਹ ਧਿਆਨ ਮੈਨੂੰ ਕੀ ਦੇ ਰਿਹਾ? ਉਸ ਨੂੰ ਆਪਣੀ ਗੋਦ ਵਿੱਚ ਲੈ ਕੇ ਕਮਲ ਨੇ ਉਹਨੂੰ ਆਖਿਆ, ਤੂੰ ਟਰੀਨਾ ਸਰੀਰੋਂ ਹੀ ਖੂਬਸੂਰਤ ਨਹੀਂ ਬਲਕਿ ਅੰਦਰੋਂ ਵੀ ਖੂਬਸੂਰਤ ਹੈ। ਜਦੋਂ ਪਹਿਲੀ ਵਾਰ ਮੈਂ ਤੇਰੇ ਪੈਰ ਵੇਖੇ ਸੀ ਤਦ ਮੈਨੂੰ ਇਹ ਖਿਆਲ ਆਇਆ ਸੀ ਕਿ ਇਹਨਾਂ ਲਈ ਮੈਂ ਝਾਂਜਰਾਂ ਲਿਆਵਾਂ। ਕਿੰਨਾ ਚਿਰ ਲੰਘ ਗਿਆ ਵੇਖ, ਮੈਂ ਉਹ ਇੱਛਾ ਅੱਜ ਪੂਰੀ ਕੀਤੀ ਹੈ। ਮੈਂ ਇਸ ਨੂੰ ਧਿਆਨ ਸਮਝਦੀ ਹਾਂ ਕਿ ਤੈਨੂੰ ਮੇਰਾ ਧਿਆਨ ਹੈ। ਇਹ ਭਾਵੇਂ ਛੋਟਾ ਜਿਹਾ ਭਾਵ ਹੈ, ਪਰ ਇਹ ਜਦੋਂ ਅਮਲ ਵਿੱਚ ਆਉਂਦਾ ਤਦ ਇਹ ਮਨ ਨੂੰ ਫੁੱਲ ਵਾਂਗ ਖਿੜਾ ਦਿੰਦਾ। ਨਹੀਂ, ਮੇਰੇ ਵਰਗੀ ਦੀ ਅਜਿਹੀ ਤਕਦੀਰ ਕਿੱਥੇ? ਲੋਕ ਇੱਕ ਜਿੰਸ ਸਮਝ ਕੇ ਮੈਨੂੰ ਮਿਲਦੇ ਹਨ ਤੇ ਵਰਤ ਕੇ ਚਲੇ ਜਾਂਦੇ ਹਨ। ਮੈਂ ਵੀ ਉਹਨਾਂ ਦੀ ਸਪਰਸ਼ ਤੀਕ ਯਾਦ ਨਹੀਂ ਰੱਖਦੀ, ਪਰ ਤੇਰੀ ਹਰ ਗੱਲ ਮੈਨੂੰ ਯਾਦ ਰਹਿੰਦੀ ਹੈ। ਤੇਰੀ ਹਰ ਪਿਆਰ ਭਰੀ ਕਿਰਿਆ ਮੇਰੇ ਅੰਦਰ ਦੇ ਡੂੰਘੇ ਖਲਾਵਾਂ ਨੂੰ ਹੋਰ ਡੂੰਘਾ ਨਹੀਂ ਹੋਣ ਦਿੰਦੀ। ਛੱਡ, ਮੈਂ ਹੁਣ ਕੌਫੀ ਬਣਾਉਂਦੀ ਹਾਂ। ਟਰੀਨਾ ਦੇ ਆਪਣੇ ਘਰੇ ਆਉਣ ਜਾਣ ਨਾਲ ਕਮਲ ਅੰਦਰ ਟਰੀਨਾ ਪ੍ਰਤੀ ਇਹ ਅਹਿਸਾਸ ਹੋਣ ਲੱਗ ਪਿਆ ਕਿ ਉਸ ਦਾ ਕੋਈ ਕਰੀਬੀ ਇਸ ਜਹਾਨ ਵਿੱਚ ਹੈ। ਨਹੀਂ ਤਾਂ ਉਹਦਾ ਦਿਲ ਇਹੋ ਕਰਦਾ ਹੁੰਦਾ ਸੀ ਕਿ ਉਹ ਹੋਰ ਪੈਸੇ ਜੋੜ ਕੇ ਮੁੜ ਖਮਾਣੋ ਨੂੰ ਚਲਿਆ ਜਾਵੇ। ਕੁਝ ਦਿਨ ਰਹਿ ਕੇ ਟਰੀਨਾ ਫਿਰ ਚਲੇ ਜਾਂਦੀ ਤੇ ਕਈ ਹਫ਼ਤੇ ਉਹ ਨਾ ਆ ਪਾਉਂਦੀ। ਕਮਲ ਦਾ ਉਂਝ ਦਿਲ ਕਰਦਾ ਰਹਿੰਦਾ ਸੀ ਕਿ ਉਹ ਦੂਸਰੇ ਜਾਂ ਤੀਸਰੇ ਦਿਨ ਜ਼ਰੂਰ ਉਸ ਕੋਲ ਆਵੇ, ਪਰ ਉਹ ਇਹ ਸਮਝਦਾ ਸੀ ਕਿ ਟਰੀਨਾ ਇੰਜ ਨਹੀਂ ਸੀ ਕਰ ਸਕਦੀ। ਘਰੇ ਆ ਕੇ ਉਹ ਕਦੇ ਚਿੱਤਰ ਬਣਾਉਣ ਲੱਗ ਪੈਂਦਾ ਤੇ ਕਦੇ ਮਿੱਟੀ ਦੀਆਂ ਮੂਰਤੀਆਂ, ਜਿਵੇਂ ਜੰਗਲੀ ਜਾਨਵਰਾਂ ਦੀਆਂ ਤੇ ਪੰਛੀਆਂ ਦੀਆਂ। ਕਈ ਵਾਰ ਉਹ ਪੰਛੀਆਂ ਦਾ ਇੱਕ ਇਕੱਠਾ ਪਰਿਵਾਰ ਬਣਾਉਂਦਾ। ਕਦੇ ਉਹ ਬਾਰੀ ਵਿੱਚੋਂ ਬਾਹਰ ਦਿਸ ਰਹੀ ਇੱਕ ਸੜਕ ਦੀ ਆਵਾਜਾਈ ਦਾ ਚਿੱਤਰ ਬਣਾਉਂਦਾ। ਕਦੇ ਵਕਤ ਮਿਲਣ ਉੱਤੇ ਟਰੀਨਾ ਦੀ ਗੈਰ ਹਾਜ਼ਰੀ ਵਿੱਚੋਂ ਆਪਣੀ ਗੁਆਂਢਣ ਸਿਸਲੀ ਨਾਲ ਕੋਈ ਵੀ ਮੌਕਾ ਮਿਲਣ ਤੇ ਗੱਲਾਂ ਕਰਨ ਲੱਗ ਪੈਂਦਾ, ਜੋ ਉਸ ਨੂੰ ਬੜਾ ਚੰਗਾ ਲੱਗਦਾ। ਇਹ ਕੱਲ੍ਹ ਵੀ ਮਨ ਦੀ ਕੈਸੀ ਹਾਲਤ ਹੈ ਕਿ ਬੰਦਾ ਅਪਾਹਜ ਜਿਹਾ ਮਹਿਸੂਸ ਕਰਦਾ ਹੈ। ਸਿਸਲੀ ਦੇ ਸੁਭਾਅ ਨੇ ਵੀ ਉਸ ਅੰਦਰ ਇੱਕ ਨਿੱਘਾ ਭਾਵ ਭਰ ਦਿੱਤਾ ਸੀ, ਜਿਸ ਮੁਤਾਬਕ ਉਹਨੂੰ ਲੱਗਦਾ ਜਿਵੇਂ ਉਹ ਵੀ ਉਸ ਦੇ ਨੇੜੇ ਸੀ, ਭਾਵੇਂ ਉਸ ਨਾਲ ਉਹਦੀ ਥੋੜ੍ਹੇ ਚਿਰ ਦੀ ਗੱਲਬਾਤ ਹੀ ਹੁੰਦੀ ਸੀ। ਕਈ ਵਾਰ ਉਹਨੂੰ ਲੱਗਦਾ ਕਿ ਸਿਸਲੀ ਉਸ ਦੇ ਸੁਭਾਅ ਨੂੰ ਬਹੁਤ ਪਸੰਦ ਕਰਨ ਲੱਗ ਪਈ ਸੀ। ਜਦੋਂ ਇੱਕ ਦੋ ਦਿਨ ਸਿਸਲੀ ਉਸ ਨੂੰ ਨਾ ਮਿਲਦੀ, ਉਹ ਸਿਸਲੀ ਦੇ ਦਰਵਾਜ਼ੇ ਉੱਤੇ ਚਲੇ ਵੀ ਜਾਂਦਾ, ਪਰ ਉਸ ਦਾ ਦਰਵਾਜ਼ਾ ਖੜਕਾਉਣ ਦੀ ਉਸ ਵਿੱਚ ਹਿੰਮਤ ਨਾ ਪੈਂਦੀ ਤੇ ਉਹ ਵਾਪਸ ਕਮਰੇ ਵਿੱਚ ਆ ਕੇ ਬੈਠ ਜਾਂਦਾ। ਉਹ ਸਿਸਲੀ ਬਾਰੇ ਸੋਚਣ ਲੱਗ ਪੈਂਦਾ ਕਿ ਉਹ ਸ਼ਾਇਦ ਆਪਣੇ ਬੁਆਏਫਰੈਂਡ ਲਈ ਕੁਝ ਬਣਾ ਰਹੀ ਹੋਵੇਗੀ ਜਾਂ ਉਸ ਨਾਲ ਇਕੱਠੇ ਬੈਠ ਕੇ ਟੀਵੀ ਵੇਖਦੀ ਹੋਵੇਗੀ। ਫਿਰ ਸਿਸਲੀ ਦੇ ਬੁਆਏਫਰੈਂਡ ਪੀਟ ਬਾਰੇ ਸੋਚ ਕੇ ਉਹ ਆਪਣਾ ਮਨ ਸਿਸਲੀ ਵੱਲੋਂ ਮੋੜ ਲੈਂਦਾ ਤੇ ਟਰੀਨਾ ਬਾਰੇ ਸੋਚਣ ਲੱਗ ਪੈਂਦਾ। ਟਰੀਨਾ ਤੇ ਸਿਸਲੀ ਤੋਂ ਬਿਨਾਂ ਉਸਦੇ ਆਲੇ ਦੁਆਲੇ ਕੋਈ ਹੋਰ ਹੈ ਹੀ ਨਹੀਂ ਸੀ ਜਿਸ ਨਾਲ ਉਹ ਕੋਈ ਗੱਲ ਕਰ ਸਕਦਾ। ਕਦੇ ਕਦਾਈਂ ਉਹ ਆਪਣੇ ਮਿੱਤਰ ਚੰਦਨ ਸਿੰਘ, ਜੋ ਅਮਰੀਕਾ ਵਿੱਚ ਹੀ ਸੀ, ਤੇ ਜਾਂ ਉਹਦਾ ਪੁਰਾਣਾ ਬੇਲੀ ਬਚਨ ਸਿੰਘ, ਜੋ ਪੰਜਾਬ ਵਿੱਚ ਖਮਾਣੋ ਰਹਿੰਦਾ ਸੀ, ਨੂੰ ਕਾਲ ਕਰਨ ਦੀ ਕੋਸ਼ਿਸ਼ ਕਰਦਾ, ਪਰ ਬਹੁਤੀ ਵਾਰ ਉਹਨਾਂ ਦੋਨਾਂ ਨਾਲ ਉਸ ਦੀ ਗੱਲ ਨਾ ਹੋ ਪਾਉਂਦੀ, ਕਿਉਂਕਿ ਇੱਧਰ ਉਹ ਸ਼ੁਰੂ ਤੋਂ ਹੀ ਬਹੁਤਾ ਆਪਣੀ ਪਤਨੀ ਸੀਰਤ ਨੂੰ ਖੁਸ਼ ਕਰਨ ਤੇ ਘਰ ਲਈ ਕਮਾਈ ਕਰਨ ਦੇ ਸਿਲਸਿਲੇ ਵਿੱਚ ਉਲਝਿਆ ਰਿਹਾ ਸੀ ਤੇ ਉਹ ਲੋਕ ਉਸ ਨੂੰ ਸ਼ਾਇਦ ਭੁੱਲ ਹੀ ਗਏ ਸੀ।
ਹਮੇਸ਼ਾ ਵਾਂਗ ਹੀ ਕੰਮ ਤੇ ਮਿਸ ਸਟੀਵਨਸਨ ਵੀ ਉਹਨੂੰ ਚੰਗੀ ਲੱਗਦੀ ਸੀ, ਪਰ ਉਹ ਬੜੀ ਚੁੱਪ ਰਹਿੰਦੀ ਸੀ, ਜਿਵੇਂ ਉਹ ਸਾਰੇ ਸੰਸਾਰ ਨਾਲ ਨਾਰਾਜ਼ ਹੋਵੇ। ਉਸ ਨਾਲ ਕੰਮ ਕਰਨ ਵਾਲੇ ਬੰਦੇ ਵੀ ਅਕਸਰ ਉਸ ਪ੍ਰਤੀ ਚੁੱਪ ਹੀ ਸਨ। ਇੰਜ ਕਰ ਉਸ ਦੇ ਨਾਲ ਇਕੱਲੀ ਬੈਠੀ ਰਹਿੰਦੀ ਤੇ ਕੰਮ ਉੱਤੇ ਚੁੱਪ ਉਸ ਨੂੰ ਘੂਰਦੀ ਰਹਿੰਦੀ। ਅਜਿਹੇ ਮੌਕੇ ਉੱਤੇ ਜਾਂ ਉਸ ਦੀ ਕਲਾਕਾਰੀ ਉਸ ਦਾ ਸਾਥ ਦਿੰਦੀ ਤੇ ਜਾਂ ਟਰੀਨਾ ਤੇ ਜਾਂ ਕਦੇ ਕਦਾਈਂ ਸਿਸਲੀ। ਕੁਝ ਦੇਰ ਬਾਅਦ ਟਰੀਨਾ ਨੂੰ ਵਾਰ-ਵਾਰ ਉਸ ਦੇ ਅਪਾਰਟਮੈਂਟ ਵਿੱਚ ਆਉਂਦਿਆਂ ਜਾਂਦਿਆਂ ਵੇਖ ਕੇ ਇੱਕ ਦਿਨ ਲਾਂਡਰੀ ਰੂਮ ਵਿੱਚ ਸਿਸਲੀ ਨੇ ਉਹਨੂੰ ਪੁੱਛਿਆ, ਕਮਲ, ਉਹ ਤੇਰੀ ਗਰਲਫ੍ਰੈਂਡ ਨੂੰ ਇੱਕ ਦੋ ਵਾਰ ਮੈਂ ਬੁਲਾਇਆ ਸੀ, ਪਰ ਉਹ ਚੱਜ ਨਾਲ ਬੋਲਦੀ ਨਹੀਂ। ਉਸ ਨੂੰ ਕੰਮ ਜ਼ਿਆਦਾ ਰਹਿੰਦਾ ਤੇ ਕੰਮ ਤੋਂ ਉਕੇਵਾਂ ਕਈ ਵਾਰ ਉਸ ਨੂੰ ਇੰਜ ਦਾ ਕਰ ਦਿੰਦਾ, ਨਹੀਂ ਤਾਂ ਉਹ ਬਹੁਤ ਮਿਲਾਪੜੀ ਔਰਤ ਹੈ। ਮੈਂ ਇਸ ਬਾਰੇ ਆਖਾਂਗਾ ਉਸ ਨੂੰ, ਕਮਲ ਨੇ ਆਖਿਆ। ਕਿੰਨੇ ਚਿਰ ਤੋਂ ਤੁਸੀਂ ਇਕੱਠੇ ਹੋ? ਸਿਸਿਲੀ ਨੇ ਪੁੱਛਿਆ। ਕੁਝ ਮਹੀਨਿਆਂ ਤੋਂ। ਕਿੰਜ ਲੱਗ ਰਿਹਾ? ਵਧੀਆ ਬਣੇਗੀ? ਬਹੁਤ ਵਧੀਆ, ਕਮਲ ਆਖਦਾ, ਪਰ ਉਹ ਉਸ ਨੂੰ ਟਰੀਨਾ ਤੇ ਆਪਣੇ ਬਣੇ ਬੇਨਾਮ ਰਿਸ਼ਤੇ ਬਾਰੇ ਵਿਸਥਾਰ ਵਿੱਚ ਕੁਝ ਵੀ ਦੱਸਣਾ ਨਹੀਂ ਸੀ ਚਾਹੁੰਦਾ। ਮੈਂ ਤੈਨੂੰ ਤਾਂ ਪੁੱਛਿਆ ਕਿਉਂਕਿ ਮੇਰਾ ਬੁਆਏਫਰੈਂਡ ਪੀਟ ਸ਼ੁਰੂ ਵਿੱਚ ਬਹੁਤ ਵਧੀਆ ਸੀ, ਪਰ ਹੁਣ ਉਹ ਬਹੁਤ ਬਦਲ ਗਿਆ। ਸ਼ਾਇਦ ਵਕਤ ਨਾਲ ਸਭ ਬਦਲ ਜਾਂਦੇ ਨੇ। ਸਿਸਲੀ ਇਹ ਆਖ ਕੇ ਜ਼ਰਾ ਉਦਾਸ ਹੋ ਗਈ। ਕੀ ਤੂੰ ਬਦਲ ਗਈ? ਬਿਲਕੁਲ ਨਹੀਂ। ਹਾਂ, ਪੀਟ ਬਦਲ ਗਿਆ। ਸ਼ਾਇਦ ਤੇਰਾ ਭੁਲੇਖਾ ਹੋਵੇ। ਕੀ ਗੱਲ, ਹੁਣ ਉਹ ਤੇਰੇ ਨਾਲ ਲੜਨ ਲੱਗ ਪਿਆ? ਕਮਲ ਨੇ ਪੁੱਛਿਆ। ਦੋ ਗੱਲਾਂ ਹਨ। ਇੱਕ ਤਾਂ ਜੇ ਕਿਸੇ ਮਰਦ ਨਾਲ ਮੈਂ ਗੱਲ ਵੀ ਕਰ ਲਵਾਂ ਤਦ ਉਹ ਜਲਦਾ ਬਹੁਤ ਹੈ, ਈਰਖਾ ਨਾਲ ਭਰ ਜਾਂਦਾ। ਇਹ ਗੱਲ ਇੱਕ ਤਰ੍ਹਾਂ ਮੈਨੂੰ ਜ਼ਰਾ ਚੰਗੀ ਵੀ ਲੱਗਦੀ ਹੈ, ਕਿਉਂਕਿ ਇਹ ਗੱਲ ਮੈਨੂੰ ਇਹ ਅਹਿਸਾਸ ਦਿਵਾਉਂਦੀ ਹੈ ਕਿ ਉਹਨੂੰ ਮੇਰੇ ਨਾਲ ਬਹੁਤ ਪਿਆਰ ਹੈ। ਪਰ ਜਦੋਂ ਇਹ ਕੁਝ ਜ਼ਿਆਦਾ ਹੀ ਹੋ ਜਾਂਦੀ ਹੈ ਤਦ ਮੈਨੂੰ ਇਹ ਲੱਗਣ ਲੱਗ ਪੈਂਦਾ ਹੈ ਕਿ ਉਹਨੂੰ ਮੇਰੇ ਉੱਤੇ ਕੋਈ ਭਰੋਸਾ ਹੀ ਨਹੀਂ। ਯਾਦ ਹੈ ਇੱਕ ਵਾਰ ਦਰਵਾਜ਼ੇ ਵਿੱਚੋਂ ਨਿਕਲਦੀ ਨੂੰ ਤੂੰ ਮੈਨੂੰ ਕਿਹਾ ਸੀ ਹੈਲੋ ਸਿਸਲੀ, ਪਰ ਮੈਂ ਬਿਨ ਜਵਾਬ ਦਿੱਤੇ ਤੋਂ ਅੱਗੇ ਨੂੰ ਲੰਘ ਗਈ ਸੀ। ਗੱਲ ਇਹ ਨਹੀਂ ਸੀ ਕਿ ਤੇਰੀ ਹੈਲੋ ਮੈਨੂੰ ਸੁਣੀ ਨਹੀਂ ਸੀ। ਸੱਚ ਇਹ ਹੈ ਕਿ ਤੇਰੀ ਹੈਲੋ ਮੈਨੂੰ ਸੁਣ ਗਈ ਸੀ, ਪਰ ਮੈਂ ਤਾਂ ਤੇਰੀ ਹੈਲੋ ਨੂੰ ਅਣਸੁਣਿਆ ਕੀਤਾ, ਕਿਉਂਕਿ ਉਸ ਦਿਨ ਪੀਟ ਦਰਵਾਜ਼ੇ ਵਿੱਚ ਹੀ ਖੜ੍ਹਾ ਸੀ ਤੇ ਮੈਂ ਡਰਦੀ ਸੀ ਕਿ ਜੇ ਮੈਂ ਤੈਨੂੰ ਹੈਲੋ ਆਖਣ ਲਈ ਰੁਕ ਗਈ ਤਦ ਕਿਤੇ ਪੀਟ ਕੋਈ ਸ਼ੱਕ ਨਾ ਕਰਨ ਲੱਗ ਪਵੇ। ਦੂਜਾ, ਮੈਨੂੰ ਲੱਗਦਾ ਕਿ ਉਹ ਕਿਸੇ ਹੋਰ ਕੁੜੀ ਨੂੰ ਵੀ ਮਿਲਦਾ। ਉਸ ਦੇ ਕੱਪੜਿਆਂ ਤੋਂ ਕਈ ਵਾਰ ਕਿਸੇ ਹੋਰ ਕੁੜੀ ਦੇ ਸੈਂਟ ਨੂੰ ਮੈਂ ਸੁੰਘਿਆ, ਪਰ ਮੈਂ ਡਰ ਵਿੱਚ ਚੁੱਪ ਰਹਿੰਦੀ ਹਾਂ। ਕੀ ਉਹ ਕਿਸੇ ਕੁੜੀ ਨੂੰ ਤੇਰੇ ਕੋਲੋਂ ਨਾਰਾਜ਼ ਹੋ ਕੇ ਮਿਲਣ ਜਾਂਦਾ ਹੈ? ਤੈਨੂੰ ਕੀ ਪਤਾ ਹੈ? ਔਰਤ ਇਸ ਗੱਲ ਵਿੱਚ ਬਹੁਤ ਮਾਹਰ ਹੋਇਆ ਕਰਦੀ ਹੈ ਕਮਲ। ਬੇਗਾਨੀ ਔਰਤ ਦੇ ਸੈਂਟ ਨੂੰ ਉਹ ਬਹੁਤ ਜਲਦੀ ਸੁੰਘ ਲੈਂਦੀ ਹੈ, ਭਾਵੇਂ ਦੇਰ ਦਾ ਹੀ ਹੋਵੇ। ਇੱਕ ਹੋਰ ਬਿਮਾਰੀ ਹੈ ਪੀਟ ਨੂੰ, ਉਹ ਇਹ ਹੈ ਕਿ ਜੋ ਕੁਝ ਉਹ ਬਿਸਤਰ ਵਿੱਚ ਚਾਹੁੰਦਾ ਉਹ ਸਭ ਕੁਝ ਮੈਨੂੰ ਚੰਗਾ ਨਹੀਂ ਲੱਗਦਾ। ਇਸ ਕਰਕੇ ਵੀ ਉਹ ਮੇਰੇ ਨਾਲ ਬਹੁਤ ਖਿਝ ਜਾਂਦਾ। ਹੋਰ ਕੁੜੀ ਕੋਲ ਉਸ ਦਾ ਜਾਣ ਦਾ ਸ਼ਾਇਦ ਇਹ ਵੀ ਇੱਕ ਕਾਰਨ ਹੋਵੇ ਜਿਹੜੀ ਉਸ ਨੂੰ ਖੁਸ਼ ਕਰ ਦਿੰਦੀ ਹੋਵੇ। ਉਂਝ ਮੈਨੂੰ ਨਹੀਂ ਪਤਾ ਅਸਲ ਸੱਚ ਕੀ ਹੈ, ਪਰ ਮੇਰਾ ਮਨ ਆਖ ਰਿਹਾ ਕਿ ਉਹ ਮੇਰੇ ਪ੍ਰਤੀ ਪੂਰਾ ਸੁਹਿਰਦ ਨਹੀਂ। ਕੀ ਤੂੰ ਉਸ ਨਾਲ ਸੌਣਾ ਬਿਲਕੁਲ ਘਟਾ ਦਿੱਤਾ ਹੈ? ਨਹੀਂ, ਪਰ ਉਹ ਗੰਦੀਆਂ ਮੂਵੀਜ਼ ਬਹੁਤ ਦੇਖਦਾ ਤੇ ਮੈਨੂੰ ਉਹ ਬਹੁਤ ਬੁਰੀਆਂ ਲੱਗਦੀਆਂ ਹਨ। ਸਭ ਬਕਵਾਸ, ਬਿਲਕੁਲ ਵਿਖਾਵੇ ਵਾਲੀਆਂ ਤੇ ਸੱਚ ਤੋਂ ਕੋਰੀਆਂ। ਮੈਂ ਉਸ ਨੂੰ ਆਖ ਦਿੱਤਾ ਕਿ ਮੇਰੇ ਸਾਹਮਣੇ ਉਹ ਇਹਨਾਂ ਨੂੰ ਨਾ ਲਾਵੇ ਤੇ ਇਹ ਵੀ ਕਿ ਇਹ ਸਿਰਫ ਅਭਿਨੇਤਰੀਆਂ ਹਨ ਜੋ ਪੈਸੇ ਲੈ ਕੇ ਇਹੋ ਜਿਹੇ ਕੰਮ ਕਰਦੀਆਂ ਹਨ, ਇਹ ਕੋਈ ਅਸਲੀਅਤ ਨਹੀਂ। ਪਰ ਮੈਂ ਤੇਰੀ ਮੰਗੇਤਰ ਹਾਂ। ਫਿਰ ਉਹ ਆਖ ਦਿੰਦਾ ਤੇਰੀ ਮਰਜ਼ੀ, ਪਰ ਮੈਨੂੰ ਪਤਾ ਲੱਗ ਜਾਂਦਾ ਕਿ ਉਹ ਅੰਦਰੋਂ ਥੋੜ੍ਹਾ ਵਟ ਗਿਆ ਹੁੰਦਾ। ਤੁਸੀਂ ਦੋਨੋਂ ਕਿਸੇ ਕਾਉਂਸਲਰ ਨੂੰ ਮਿਲ ਲਓ।
ਕਈ ਵਾਰ ਪੇਸ਼ੇਵਰ ਡਾਕਟਰ ਵਧੀਆ ਤਰੀਕੇ ਨਾਲ ਬਹੁਤੇ ਕਾਮਪ੍ਰਸਤ ਬੰਦੇ ਨੂੰ ਸਮਝਾ ਸਕਦਾ ਹੈ। ਕੀ ਤੂੰ ਵੀ ਪੱਕੀ ਨੌਕਰੀ ਕਰਦੀ ਹੈ? ਹਾਂ, ਮੈਂ ਇੱਕ ਫੈਕਟਰੀ ਵਿੱਚ ਕੰਮ ਕਰਦੀ ਹਾਂ, ਪਰ ਪੀਟ ਮੇਰੇ ਨਾਲੋਂ ਤਿੱਗਣੇ ਪੈਸੇ ਕਮਾਉਂਦਾ ਹੈ। ਅਸੀਂ ਘਰ ਵੀ ਲੈਣ ਬਾਰੇ ਸਲਾਹ ਕੀਤੀ ਹੋਈ ਹੈ। ਸ਼ਾਇਦ ਇਸੇ ਕਰਕੇ ਉਸ ਦੀਆਂ ਬਹੁਤ ਸਾਰੀਆਂ ਮਨਮਰਜ਼ੀਆਂ ਮੈਂ ਮੰਨਦੀ ਆਈ ਵੀ ਹਾਂ, ਇਹ ਸੋਚ ਕੇ ਕਿ ਚਲੋ ਉਹ ਇੰਨਾ ਬੁਰਾ ਵੀ ਨਹੀਂ, ਬਸ ਇੱਕੋ ਘਾਟ ਹੈ। ਸਿਸਲੀ ਬੋਲੀ। ਚਲੋ ਤੈਨੂੰ ਉਹ ਪਿਆਰ ਤਾਂ ਕਰਦਾ ਹੈ, ਕਮਲ ਨੇ ਕਿਹਾ। ਲੱਗਦਾ ਹੈ ਕਿ ਉਹ ਮੈਨੂੰ ਪਿਆਰ ਕਰਦਾ ਹੈ। ਫਿਰ ਤਾਂ ਚੰਗਾ, ਪਿਆਰ ਰਿਸ਼ਤੇ ਨੂੰ ਬਣਾਈ ਰੱਖਦਾ। ਮੈਂ ਤਾਂ ਇਹੋ ਆਖਾਂਗਾ ਕਿ ਪਿਆਰ ਨੂੰ ਟੁੱਟਣ ਤੋਂ ਬਚਾ ਲੈਣਾ ਚਾਹੀਦਾ। ਕੀ ਤੇਰੀ ਸਹੇਲੀ ਤੈਨੂੰ ਪਿਆਰ ਕਰਦੀ ਹੈ? ਉਹਦਾ ਮਨ ਜਾਣੇ, ਸ਼ਾਇਦ ਸਾਡੇ ਵਿੱਚ ਪਿਆਰ ਅਜੇ ਪੁੰਗਰ ਹੀ ਰਿਹਾ ਹੋਵੇ। ਕਮਲ ਨੇ ਲਾਂਡਰੀ ਵਾਲੀ ਮਸ਼ੀਨ ਵਿੱਚ ਘੁੰਮ ਰਹੇ ਕੱਪੜਿਆਂ ਵੱਲ ਵੇਖਦਿਆਂ ਕਿਹਾ, ਕਈ ਵਾਰ ਇੰਝ ਹੀ ਹੁੰਦਾ ਹੈ। ਇਸ ਗੱਲ ਦਾ ਤਾਂ ਮੈਨੂੰ ਪੱਕਾ ਅਹਿਸਾਸ ਹੋ ਚੁੱਕਾ ਹੈ ਕਿ ਪੀਟ ਉਹ ਜਿਹਾ ਨਹੀਂ ਰਿਹਾ ਜਿਹੋ ਜਿਹਾ ਉਹ ਪਹਿਲਾਂ ਹੁੰਦਾ ਸੀ। ਸ਼ਾਇਦ ਮਰਦ ਇੰਝ ਹੀ ਬਦਲ ਜਾਂਦੇ ਹਨ, ਜਿਵੇਂ ਮੇਰਾ ਪਹਿਲਾ ਬੁਆਏਫਰੈਂਡ ਜੋਈ ਸੀ। ਜੋਈ ਮੈਨੂੰ ਸ਼ੁਰੂ ਵਿੱਚ ਬਹੁਤ ਆਖਦਾ ਹੁੰਦਾ ਸੀ ਕਿ ਉਹ ਮੈਨੂੰ ਬਹੁਤ ਪਿਆਰ ਕਰਦਾ ਹੈ ਤੇ ਮੇਰੇ ਬਿਨਾਂ ਉਹ ਰਹਿ ਹੀ ਨਹੀਂ ਸਕਦਾ, ਪਰ ਬਾਅਦ ਵਿੱਚ ਉਹ ਸਿਰਫ ਇੰਨਾ ਹੀ ਆਖਣ ਲੱਗ ਪਿਆ, ਤੂੰ ਮੈਨੂੰ ਚੰਗੀ ਲੱਗਦੀ ਹੈ। ਫਿਰ ਉਹ ਡਰੱਗ ਕਰਨ ਲੱਗ ਪਿਆ ਤੇ ਮੈਂ ਉਸ ਕੋਲੋਂ ਚਲੇ ਆਈ। ਮੈਂ ਸ਼ਹਿਰ ਹੀ ਬਦਲ ਲਿਆ। ਇੱਧਰ ਇੱਕ ਫੈਕਟਰੀ ਵਿੱਚ ਕੰਮ ਮਿਲ ਗਿਆ ਤੇ ਇੱਕ ਦਿਨ ਮਾਲ ਵਿੱਚ ਇਹ ਪੀਟ ਮਿਲ ਗਿਆ। ਪੀਟ ਆਖਦਾ ਸੀ ਕਿ ਮੈਨੂੰ ਵੇਖਦੇ ਸਾਰ ਹੀ ਉਹਨੂੰ ਮੇਰੇ ਨਾਲ ਪਿਆਰ ਹੋ ਗਿਆ ਸੀ। ਮੈਨੂੰ ਲੱਗਦਾ ਕਿ ਮੈਨੂੰ ਪਿਆਰ ਤਾਂ ਪੀਟ ਕਰਦਾ ਹੈ, ਪਰ ਉਸ ਨੂੰ ਮੇਰੇ ਨਾਲ ਇੰਜ ਦਾ ਵਤੀਰਾ ਨਹੀਂ ਕਰਨਾ ਚਾਹੀਦਾ ਜਿਹੋ ਜਿਹਾ ਉਹ ਕਾਫੀ ਦੇਰ ਤੋਂ ਕਰਦਾ ਆ ਰਿਹਾ। ਚਲੋ ਸਿਸਲੀ, ਤੂੰ ਪੀਟ ਦੀ ਇਹ ਘਾਟ ਸਮਝ ਲੈ। ਤੁਸੀਂ ਦੋਨੋਂ ਇੱਕ ਡਾਕਟਰ ਨੂੰ ਜ਼ਰੂਰ ਮਿਲੋ। ਉਹ ਤਾਂ ਮੈਂ ਮੰਨ ਲਿਆ, ਪਰ ਜੇ ਉਹ ਮੈਨੂੰ ਸੱਚਾ ਪਿਆਰ ਕਰਦਾ ਤਦ ਕਿਸੇ ਹੋਰ ਕੁੜੀ ਨੂੰ ਕਿਉਂ ਮਿਲਦਾ? ਤੇ ਡਾਕਟਰ ਕੋਲੋਂ ਜਾਣ ਲਈ ਅਜੇ ਤਿਆਰ ਹੀ ਨਹੀਂ। ਉਹਦਾ ਹੋਰ ਕੁੜੀ ਨੂੰ ਮਿਲਣਾ ਮੈਨੂੰ ਬਹੁਤ ਚੁੱਭਦਾ। ਮੈਂ ਤਾਂ ਉਹਦੇ ਵਤੀਰੇ ਤੋਂ ਸਮਝ ਲੈਂਦੀ ਹਾਂ ਕਿ ਇਹ ਖੇਹ ਖਾ ਕੇ ਆਇਆ। ਉਂਝ ਮੈਂ ਉਹਨੂੰ ਆਖ ਦਿੱਤਾ ਹੋਇਆ ਕਿ ਜੇ ਉਹ ਇਸ ਕੰਮ ਤੋਂ ਨਾ ਹਟਿਆ, ਮੈਂ ਕਿਧਰੇ ਚਲੀ ਜਾਵਾਂਗੀ। ਇਸ ਵਾਰ ਸਿਸਲੀ ਗੰਭੀਰ ਹੋ ਗਈ। ਫੇਰ ਕਹਿੰਦਾ, ਕੰਮ ਤੇ ਜੇ ਕਿਸੇ ਕੁੜੀ ਨੇ ਉਂਝ ਹੀ ਬਿਨ ਕਿਸੇ ਭਾਵ ਦੇ ਜੱਫੀ ਪਾ ਲਈ ਤਦ ਉਸ ਦਾ ਸੈਂਟ ਮੈਨੂੰ ਲੱਗ ਸਕਦਾ ਤੇ ਤੂੰ ਸ਼ੱਕ ਕਰਦੀ ਹੈ। ਨਾਲੇ ਤੂੰ ਜਾਵੇਂਗੀ ਕਿੱਥੇ? ਤੈਨੂੰ ਮੈਂ ਲੱਭ ਲਵਾਂਗਾ ਜਿੱਥੇ ਮਰਜ਼ੀ ਤੂੰ ਚਲੇ ਜਾਵੀਂ। ਉਹ ਬੜਾ ਢੀਠ ਜਿਹਾ ਬੰਦਾ ਤੇ ਫਿਰ ਮੇਰੀਆਂ ਗਾਲਾਂ ਬੇਸ਼ਰਮ ਬਣ ਕੇ ਸੁਣੀ ਜਾਂਦਾ। ਸਿਸਲੀ ਦੇ ਚਿਹਰੇ ਤੇ ਹਲਕੀ ਮੁਸਕਰਾਹਟ ਵੀ ਆ ਗਈ ਸੀ। ਵੇਖ ਸਿਸਲੀ, ਹਰ ਗੱਲ ਨੂੰ ਵੇਖਣ ਦੇ ਦੋ ਤਰੀਕੇ ਹੁੰਦੇ ਹਨ। ਇੱਕ ਇਹ ਕਿ ਗਲਾਸ ਅੱਧਾ ਖਾਲੀ ਹੈ ਤੇ ਦੂਸਰਾ ਇਹ ਕਿ ਗਲਾਸ ਅੱਧਾ ਭਰਿਆ ਹੋਇਆ ਹੈ। ਜੇ ਤੁਸੀਂ ਦੋਨੋਂ ਗਲਾਸ ਅੱਧਾ ਭਰਿਆ ਵਾਲੀ ਪਹੁੰਚ ਰੱਖੋਗੇ ਤਾਂ ਚੰਗੇ ਰਹੋਗੇ। ਕਮਲ ਨੇ ਉਸ ਵੱਲ ਮੁਸਕਰਾ ਕੇ ਵੇਖਦਿਆਂ ਕਿਹਾ, ਗੱਲ ਤਾਂ ਵਧੀਆ ਆਖੀ ਤੂੰ, ਪਰ ਮੇਰਾ ਵੀ ਸਵੈਮਾਨ ਹੈ। ਮੈਂ ਇੰਜ ਬਰਦਾਸ਼ਤ ਨਹੀਂ ਕਰ ਸਕਾਂਗੀ ਕਿ ਉਹ ਹੋਰਾਂ ਨਾਲ ਸੌਂਦਾ ਰਹੇ। ਮੈਂ ਸਮਝੌਤਾ ਕਰ ਰਹੀ ਸੀ, ਪਰ ਹੁਣ ਮਨ ਵਿੱਚ ਬਹੁਤ ਵਾਰ ਆਉਂਦਾ ਕਿ ਇੰਜ ਮੈਂ ਮਾਨਸਿਕ ਤੌਰ ਤੇ ਠੀਕ ਨਹੀਂ ਰਹਾਂਗੀ। ਹੋਰ ਮਰਦ ਵੀ ਸ਼ਾਇਦ ਇੰਜ ਦੇ ਹੀ ਹੁੰਦੇ ਹੋਣਗੇ। ਗੁੱਸਾ ਨਾ ਕਰੀਂ, ਮੈਨੂੰ ਹੁਣ ਇਹੋ ਲੱਗਣ ਲੱਗ ਪੈਂਦਾ ਕਿ ਇਹ ਮਰਦ ਜਿਸਮ ਤੋਂ ਪਾਰ ਕੁਝ ਵੇਖ ਹੀ ਨਹੀਂ ਸਕਦੇ। ਕਮਲ ਚੁੱਪ ਰਿਹਾ ਤੇ ਸਿਸਲੀ ਨੇ ਫੇਰ ਕਿਹਾ, ਉਂਝ ਇੰਜ ਦੀਆਂ ਕੁੜੀਆਂ ਵੀ ਹੁੰਦੀਆਂ ਹਨ, ਉਹ ਰਹਿੰਦੀਆਂ ਆਪਣੇ ਪਤੀਆਂ ਨਾਲ ਅਤੇ ਇੱਧਰ ਉੱਧਰ ਸੌਂ ਲੈਂਦੀਆਂ ਹਨ। ਇਹੋ ਜਿਹੇ ਕਿਰਦਾਰ ਮੈਨੂੰ ਨਹੀਂ ਚੰਗੇ ਲੱਗਦੇ। ਹਾਂ, ਕਈ ਰਿਸ਼ਤੇ ਬੜੇ ਗੁੰਝਲ ਬਣ ਜਾਂਦੇ ਨੇ ਤੇ ਫਿਰ ਆਖਰ ਨੂੰ ਉਹ ਭਾਰ ਬਣ ਜਾਂਦੇ ਨੇ। ਭਲਾਈ ਇਸੇ ਵਿੱਚ ਹੈ ਕਿ ਜੇ ਰਿਸ਼ਤੇ ਚੋਂ ਨਿਕਲਿਆ ਜਾਵੇ।
ਕਮਲ ਨੇ ਆਖਿਆ। ਉਸ ਦੇ ਕੱਪੜੇ ਧੋਤੇ ਗਏ ਸਨ ਤੇ ਉਹਨੇ ਸੁਕਾਉਣ ਲਈ ਉਹ ਦੂਸਰੀ ਮਸ਼ੀਨ ਵਿੱਚ ਪਾ ਦਿੱਤੇ। ਸਿਸਲੀ ਉਸ ਕੋਲ ਖੜ੍ਹੀ ਉਸ ਵੱਲ ਵੇਖਦੀ ਰਹੀ ਤੇ ਫਿਰ ਉਹ ਆਪਣੇ ਕੱਪੜੇ ਸੁਕਾਉਣ ਵਾਲੀ ਮਸ਼ੀਨ ਵਿੱਚੋਂ ਕੱਢ ਕੇ ਆਪਣੀ ਪਲਾਸਟਿਕ ਦੀ ਟੋਕਰੀ ਵਿੱਚ ਰੱਖਣ ਲੱਗ ਪਈ। ਕੁਝ ਦੇਰ ਬਾਅਦ ਕਮਲ ਨੂੰ ਟਰੀਨਾ ਦਾ ਫੋਨ ਆ ਗਿਆ ਤੇ ਉਹ ਲਾਂਡਰੀ ਰੂਮ ਵਿੱਚੋਂ ਬਾਹਰ ਨਿਕਲ ਆਇਆ। ਟਰੀਨਾ ਨੇ ਉਹਨੂੰ ਦੱਸਿਆ, ਇੱਕ ਗਾਹਕ ਮਿਲਿਆ ਪਰ ਤਜਵੀਜ਼ ਉਹਦੀ ਜ਼ਰਾ ਵੱਖਰੀ ਹੈ। ਇੱਕ ਹਫ਼ਤਾ ਜਾਂ ਵੱਧ ਮੈਨੂੰ ਉਸ ਨਾਲ ਜਾਣਾ ਪਵੇਗਾ। 10 ਦਿਨ ਸਮਝ ਤੇ ਹਰ ਰਾਤ ਦੇ ਉਹ ਮੈਨੂੰ $1500 ਦੇਵੇਗਾ ਤੇ ਬਾਕੀ ਸਾਰਾ ਖਰਚਾ, ਜਿਵੇਂ ਜੇ ਮੈਂ ਕੋਈ ਚੀਜ਼ ਖਰੀਦਣੀ ਹੋਵੇ ਜਾਂ ਕੋਈ ਡਰੈਸ ਜਾਂ ਪਰਫਿਊਮ ਵਗੈਰਾ, ਅਜਿਹਾ ਸਭ ਕੁਝ ਲੈ ਕੇ ਉਹ ਮੈਨੂੰ ਦੇਵੇਗਾ। ਤੂੰ ਦੱਸ ਕਿ ਉਸ ਨਾਲ ਜਾਵਾਂ ਕਿ ਨਾ ਜਾਵਾਂ? ਕੁਝ ਸੋਚ ਕੇ ਕਮਲ ਨੇ ਆਖਿਆ, ਤੇਰਾ ਦਿਲ ਕੀ ਕਰਦਾ ਤੂੰ ਇਹ ਦੱਸ। ਇੱਕ ਮੇਰਾ ਦਿਲ ਕਰਦਾ ਹੈ ਕਿ ਜਾਵਾਂ ਤੇ ਇੱਕ ਕਰਦਾ ਹੈ ਕਿ ਜਵਾਬ ਦੇ ਦਿਆਂ। ਤੈਨੂੰ ਇਹ ਵੀ ਦੱਸ ਦਿਆਂ ਕਿ ਇਹ ਬੰਦਾ ਇੱਕ ਕੰਪਨੀ ਦਾ CEO ਹੈ ਤੇ ਇਸ ਦਾ ਮੈਂ ਪਤਾ ਕਰ ਲਿਆ। ਤੈਨੂੰ ਮੈਂ ਤਾਂ ਪੁੱਛ ਰਹੀ ਹਾਂ ਕਿਉਂਕਿ ਇਸ ਵਕਤ ਮੈਂ ਦੁਚਿੱਤੀ ਵਿੱਚ ਹਾਂ। ਕਦੇ ਸੋਚਦੀ ਹਾਂ ਕਿ ਇੱਕੋ ਟ੍ਰਿਪ ਵਿੱਚ 15,000 ਬਣ ਜਾਵੇਗਾ ਤੇ ਫਿਰ ਇੰਨੇ ਲੰਮੇ ਵਕਤ ਲਈ ਉਸ ਨਾਲ ਮੰਨ ਜਾਣ ਤੋਂ ਝਿਜਕਦਾ ਵੀ ਹੈ। ਇੰਜ ਕਰ, ਆਪਣੇ ਆਪ ਨੂੰ ਪੁੱਛ ਕਿ ਇਸ ਨਵੇਂ ਤੇ ਵੱਖਰੀ ਤਰ੍ਹਾਂ ਦੇ ਕੰਮ ਦਾ ਤੈਨੂੰ ਕੀ ਲਾਭ ਹੈ ਤੇ ਕੀ ਘਾਟਾ ਹੈ। ਜੇ ਤੂੰ ਚਲੇ ਜਾਵੇਂ ਤਦ ਵੀ ਠੀਕ ਹੈ ਤੇ ਜੇ ਨਹੀਂ ਤਦ ਵੀ। ਮੈਨੂੰ ਸਿਰਫ ਇੱਕ ਗੱਲ ਦਾ ਫਿਕਰ ਹੈ ਕਿ ਬੰਦਾ ਗਲਤ ਨਾ ਹੋਵੇ, ਐਵੇਂ ਪੈਸਿਆਂ ਦੇ ਲਾਲਚ ਵਿੱਚ ਤੂੰ ਕਿਤੇ ਫਸ ਨਾ ਜਾਵੇਂ। ਨਹੀਂ, ਬੰਦਾ ਤਾਂ ਬਹੁਤ ਠੀਕ ਹੋਵੇਗਾ, ਪਰ ਇੱਕ ਗੱਲ ਹੈ ਜੋ ਮੈਨੂੰ ਜ਼ਰਾ ਅੱਖਰ ਰਹੀ ਹੈ। ਮੈਨੂੰ ਇਹ ਵੀ ਪਤਾ ਲੱਗਿਆ ਕਿ ਉਹ ਸ਼ਾਦੀਸ਼ੁਦਾ ਹੈ। ਤੂੰ ਮੈਨੂੰ ਇਹ ਦੱਸ ਕਿ ਉਸ ਬੰਦੇ ਦਾ ਸ਼ਾਦੀਸ਼ੁਦਾ ਹੋਣਾ ਕੀ ਤੈਨੂੰ ਚੁੱਭਦਾ ਹੈ ਜਾਂ ਇਹ ਤੱਥ ਤੈਨੂੰ ਮਾਨਸਿਕ ਤੌਰ ਤੇ ਤੰਗ ਕਰ ਰਿਹਾ? ਮੈਂ ਕਦੇ ਕਿਸੇ ਗਾਹਕ ਨੂੰ ਤਦੇ ਇਹ ਪੁੱਛਦੀ ਨਹੀਂ ਹੁੰਦੀ ਕਿ ਕੀ ਉਹ ਸ਼ਾਦੀਸ਼ੁਦਾ ਹੈ ਜਾਂ ਨਹੀਂ, ਪਰ ਕਿਉਂਕਿ ਇਹ ਬੰਦਾ ਲੰਮੇ ਸਮੇਂ ਲਈ ਮੈਨੂੰ ਕਾਲ ਗਰਲ ਬਣਾ ਕੇ ਲਿਜਾ ਰਿਹਾ, ਇਸ ਲਈ ਮੈਂ ਉਸ ਨੂੰ ਉਸ ਦੇ ਦਫ਼ਤਰ ਦੇ ਨਾਲ ਪੈਂਦੇ ਟੀ ਹਾਊਸ ਵਿੱਚ ਪਹਿਲਾਂ ਮਿਲੀ ਸੀ। ਉੱਥੇ ਗੱਲਾਂ ਵਿੱਚ ਉਹ ਆਪ ਹੀ ਆਖ ਬੈਠਾ ਕਿ ਉਹ ਆਪਣੇ ਪਰਿਵਾਰ ਤੋਂ 10 ਦਿਨ ਦੂਰ ਰਹੇਗਾ ਤੇ ਇਕੱਲ ਮਹਿਸੂਸ ਕਰੇਗਾ, ਇਸ ਲਈ ਉਹ ਇੱਕ ਐਸੀ ਸੰਗਤ ਚਾਹੁੰਦਾ ਕਿ ਉਹ ਇਕੱਲ ਮਹਿਸੂਸ ਨਾ ਕਰੇ। ਮੈਂ ਚੁੱਪ ਰਹੀ, ਪਰ ਮੈਨੂੰ ਉਦੋਂ ਹੀ ਮੇਰੇ ਮਨ ਵਿੱਚ ਇਹ ਖਿਆਲ ਆਉਣ ਲੱਗ ਪਿਆ ਕਿ ਉਸ ਦੀ ਪਤਨੀ ਦੇ ਵਿਰੋਧ ਵਿੱਚ ਮੈਂ ਉਸ ਨਾਲ ਕਿਉਂ ਜਾਵਾਂ। ਫਿਰ ਮਨ ਵਿੱਚ ਆਇਆ ਕਿ ਉਸ ਦੀ ਪਤਨੀ ਨੂੰ ਪਤਾ ਨਹੀਂ ਹੋਵੇਗਾ ਤੇ ਜਦੋਂ ਉਹਨੂੰ ਪਤਾ ਚੱਲਿਆ ਉਹ ਆਪਣੇ ਆਪ ਨੂੰ ਕਿੰਨੀ ਜ਼ਲੀਲ ਮਹਿਸੂਸ ਕਰੇਗੀ। ਮੈਂ ਉਹਨੂੰ ਆਖਿਆ ਕਿ ਮੈਨੂੰ ਸੋਚ ਲੈਣ ਦੇ, ਕਿਉਂਕਿ ਇੰਜ ਲੰਮੇ ਚਿਰ ਲਈ ਮੈਂ ਕਦੇ ਕਿਸੇ ਨਾਲ ਨਹੀਂ ਗਈ। ਉਹਨੇ ਕਿਹਾ, ਫਿਕਰ ਵਾਲੀ ਗੱਲ ਨਹੀਂ, ਪਰ ਅੱਜ ਸ਼ਾਮ ਤੱਕ ਜ਼ਰੂਰ ਦੱਸ ਦੇਵੀਂ ਤਾਂ ਕਿ ਜੇ ਤੂੰ ਮੈਨੂੰ ਨਾਂਹ ਕਰ ਦਿੱਤੀ ਤਦ ਮੈਂ ਕਿਸੇ ਹੋਰ ਨੂੰ ਪੁੱਛ ਲਵਾਂ। ਉਹਨੇ ਇੱਥੋਂ ਜਾਣ ਦਾ ਪ੍ਰੋਗਰਾਮ ਪਰਸੋਂ ਸਵੇਰ ਦਾ ਦੱਸਿਆ। ਗੱਲ ਇਹ ਹੈ ਟਰੀਨਾ ਕਿ ਪਹਿਲੇ ਗਾਹਕ ਜੋ ਤੈਨੂੰ ਮਿਲੇ ਉਹ ਵੀ ਸ਼ਾਇਦ ਵਿਆਹੇ ਹੋਏ ਹੋਣਗੇ, ਕੀ ਪਤਾ। ਗਾਹਕਾਂ ਬਾਰੇ ਅਕਸਰ ਤੈਨੂੰ ਪਤਾ ਨਹੀਂ ਹੁੰਦਾ, ਇਸ ਕਰਕੇ ਤੂੰ ਮਾਨਸਿਕ ਪੱਖੋਂ ਤੰਗ ਨਹੀਂ ਸੀ ਹੁੰਦੀ, ਪਰ ਹੁਣ ਤੂੰ ਇਸ ਲਈ ਝਿਜਕ ਰਹੀ ਹੈ ਕਿਉਂਕਿ ਤੈਨੂੰ ਪਤਾ ਲੱਗ ਗਿਆ ਕਿ ਉਹ ਆਪਣੀ ਪਤਨੀ ਨੂੰ ਛੱਡ ਕੇ ਤੈਨੂੰ ਆਪਣੇ ਨਾਲ ਲਿਜਾ ਰਿਹਾ। ਕਮਲ ਨੇ ਕਿਹਾ, ਬਿਲਕੁਲ ਇਹੋ ਗੱਲ ਹੈ। ਜੇ ਮੈਨੂੰ ਪਤਾ ਹੋਵੇ ਕਿ ਮੇਰਾ ਗਾਹਕ ਆਪਣੀ ਪਤਨੀ ਨੂੰ ਛੱਡ ਕੇ ਮੇਰੇ ਵੱਲ ਆ ਰਿਹਾ, ਫਿਰ ਇਹ ਕੰਮ ਮੈਂ ਕਿਉਂ ਕਰਾਂ? ਮੇਰਾ ਅੰਦਰਲਾ ਹਮੇਸ਼ਾ ਮੈਨੂੰ ਇਹੋ ਆਖਦਾ, ਪਰ ਤਾਂ ਜੇ ਮੈਨੂੰ ਪੱਕਾ ਪਤਾ ਹੋਵੇ। ਇਹ ਖਿਆਲ ਸ਼ੁਰੂ ਤੋਂ ਮੈਨੂੰ ਤੰਗ ਕਰਦਾ ਰਿਹਾ। ਮੇਰੇ ਕੰਮ ਵਿੱਚ ਜੋ ਕੁੜੀਆਂ ਹਨ, ਉਹ ਵੀ ਕਿਸੇ ਗਾਹਕ ਦੀ ਪਤਨੀ ਬਾਰੇ ਜਾਣਨਾ ਨਹੀਂ ਚਾਹੁੰਦੀਆਂ। ਇਹ ਤਾਂ ਅਸੀਂ ਸਭ ਜਾਣਦੀਆਂ ਹੁੰਦੀਆਂ ਕਿ ਸਾਰੇ ਗਾਹਕ ਕੁਆਰੇ ਤਾਂ ਨਹੀਂ ਹੁੰਦੇ। ਸਾਡਾ ਇੱਕੋ ਮਕਸਦ ਹੁੰਦਾ ਕਿ ਆਪਣੇ ਗਾਹਕ ਨੂੰ ਖੁਸ਼ ਕਰੀਏ ਤੇ ਗੱਲ ਖਤਮ। ਸ਼ਾਇਦ ਇਸੇ ਕਰਕੇ ਸ਼ਾਦੀਸ਼ੁਦਾ ਔਰਤਾਂ ਵੇਸਵਾ ਨੂੰ ਨਿੰਦਿਆ ਨਹੀਂ ਸਕਦੀਆਂ। ਕਮਲ ਨੇ ਕਿਹਾ, ਮੈਨੂੰ ਕਈ ਵਾਰ ਇਸ ਦੇ ਕਈ ਕਾਰਨ ਲੱਗਦੇ ਹਨ ਟਰੀਨਾ। ਇੱਕ ਜਿਵੇਂ ਕਿ ਮਰਦ ਨੂੰ ਕਾਮ ਇੱਕ ਬਿਮਾਰੀ ਬਣ ਕੇ ਲੱਗ ਗਿਆ ਹੋਵੇ ਤੇ ਉਹ ਹਮੇਸ਼ਾ ਅਸੰਤੁਸ਼ਟ ਰਹੇ। ਅਜਿਹੇ ਆਦਮੀ ਹਰ ਵਾਰ ਨਵੇਂ ਜਿਸਮ ਲੱਭਦੇ ਹਨ। ਦੂਸਰਾ ਇਹ ਕਿ ਪਤਨੀ ਮਰਦ ਦੀ ਭੁੱਖ ਨੂੰ ਸਰਸਰੀ ਲੈ ਕੇ ਬਸ ਇੱਕ ਜਾਬਤਾ ਪੂਰਾ ਕਰਦੀ ਹੋਵੇ। ਇੰਜ ਵੀ ਕਈ ਮਰਦ ਹੋਰਾਂ ਔਰਤਾਂ ਕੋਲ ਚਲੇ ਜਾਂਦੇ ਹੋਣਗੇ, ਪਰ ਉਂਝ ਉਹ ਆਪਣੀਆਂ ਪਤਨੀਆਂ ਨਾਲ ਜੁੜੇ ਰਹਿੰਦੇ ਹਨ। ਇਹ ਵੀ ਹੋ ਸਕਦਾ, ਪਰ ਸਾਰਾ ਕਸੂਰ ਸਾਡੇ ਉੱਤੇ ਮੜ੍ਹਿਆ ਜਾਂਦਾ ਹੈ। ਹੁਣ ਮੈਂ ਇਹ ਸੋਚਦੀ ਹਾਂ ਕਿ ਜੇ ਮੈਂ ਨਾ ਗਈ ਤਾਂ ਉਹ ਕਿਸੇ ਹੋਰ ਕੁੜੀ ਨੂੰ ਲੈ ਜਾਵੇਗਾ, ਤਾਂ ਕੀ ਜੇ ਮੈਂ ਉਸ ਨਾਲ ਚਲੀ ਜਾਵਾਂ? ਪਰ ਮੇਰੀ ਜ਼ਮੀਰ ਉਹ ਆਖਦੀ ਰਹੇਗੀ ਕਿ ਮੈਂ ਸੱਚ ਜਾਣ ਕੇ ਵੀ ਇੰਜ ਕਿਉਂ ਕੀਤਾ। ਇਹ ਗੱਲ ਜ਼ਰਾ ਮੈਨੂੰ ਅਖਰਦੀ ਹੈ। ਟਰੀਨਾ ਦੀ ਆਵਾਜ਼ ਵਿੱਚ ਘਬਰਾਹਟ ਸੀ। ਜੇ ਤੈਨੂੰ ਲੱਗਦਾ ਕਿ ਪਤਨੀ ਵਾਲਾ ਸੱਚ ਤੈਨੂੰ ਬਾਅਦ ਵਿੱਚ ਤੰਗ ਕਰੇਗਾ ਤਾਂ ਤੂੰ ਨਾ ਜਾ, ਛੱਡ ਪਰੇ। ਪਰ ਜੇ ਚਲੋ ਇੱਕ ਵਾਰ ਇੰਜ ਹੋ ਗਿਆ ਫਿਰ ਕੀ ਸੋਚ ਕੇ ਇਸ ਤੰਗ ਕਰਨ ਵਾਲੇ ਖਿਆਲ ਨੂੰ ਤੂੰ ਆਪਣੇ ਪਿੱਛੇ ਪਾ ਸਕਦੀ ਹੈ, ਤਾਂ ਚਲੀ ਜਾ। ਨਾਲੇ ਉਸ ਨੂੰ ਉੱਥੇ ਪੁੱਛ ਲਵੀਂ ਕਿ ਉਹ ਆਪਣੀ ਪਤਨੀ ਨੂੰ ਆਪਣੇ ਨਾਲ ਕਿਉਂ ਨਹੀਂ ਲਿਆ ਸਕਿਆ, ਕੁਝ ਤਾਂ ਪਤਾ ਚੱਲੇਗਾ ਹੀ। ਕਮਲ ਨੇ ਸੁਝਾਅ ਦਿੱਤਾ। ਮੈਂ ਉਸ ਨਾਲ ਉਸ ਦੇ ਘਰ ਬਾਰੇ ਕੋਈ ਗੱਲ ਨਹੀਂ ਕਰਨੀ। ਹਾਂ, ਉਹ ਆਪ ਦੱਸ ਦੇਵੇ ਤਾਂ ਵੱਖਰੀ ਗੱਲ ਹੈ। ਠੀਕ ਹੈ ਕਮਲ, ਮੈਂ ਉਸ ਬੰਦੇ ਨਾਲ ਜਾਣ ਜਾਂ ਨਾ ਜਾਣ ਦਾ ਫੈਸਲਾ ਕਰਦੀ ਹਾਂ ਤੇ ਉਸ ਬਾਰੇ ਤੈਨੂੰ ਜ਼ਰੂਰ ਦੱਸਾਂਗੀ। ਟਰੀਨਾ ਦਾ ਫੋਨ ਸੁਣਨ ਤੋਂ ਬਾਅਦ ਜਦੋਂ ਉਹ ਲਾਂਡਰੀ ਰੂਮ ਵਿੱਚ ਵਾਪਸ ਆ ਗਿਆ ਤਦ ਉੱਥੋਂ ਸਿਸਲੀ ਜਾ ਚੁੱਕੀ ਸੀ। ਉਹ ਬਹੁਤ ਦੇਰ ਟਰੀਨਾ ਦੀ ਦੁਚਿੱਤੀ ਤੇ ਉਸ ਨੂੰ ਮਿਲੇ ਨਵੇਂ ਬੰਦੇ ਦੀ ਪਤਨੀ ਪ੍ਰਤੀ ਉਸ ਦੀ ਹਮਦਰਦੀ ਬਾਰੇ ਸੋਚਦਾ ਰਿਹਾ। ਉਸ ਨੂੰ ਹੁਣ ਲੋਕਾਂ ਦੀ ਇਹ ਗੱਲ ਬੜੀ ਅਜੀਬ ਲੱਗਣ ਲੱਗ ਪਈ ਕਿ ਵੇਸਵਾ ਦੂਸਰੀਆਂ ਔਰਤਾਂ ਦੇ ਘਰ ਪੁੱਟਦੀਆਂ ਹਨ। ਉਸ ਮੁਤਾਬਕ ਘਰ ਪੁੱਟਣ ਵਾਲੀ ਗੱਲ ਦਾ ਕਾਰਨ ਪਤੀ ਅਤੇ ਪਤਨੀ ਖੁਦ ਹੁੰਦੇ ਹਨ ਤੇ ਆਪਣੀਆਂ ਊਣਾਂ ਨੂੰ ਲੁਕਾਉਣ ਖਾਤਰ ਉਹ ਵੇਸਵਾਵਾਂ ਦੇ ਮੱਥੇ ਦੋਸ਼ ਮੜ੍ਹ ਦਿੰਦੇ ਹਨ। ਸ਼ਾਇਦ ਇਹ ਮਨੁੱਖ ਦਾ ਸੁਭਾਅ ਹੀ ਬਣ ਗਿਆ ਹੈ ਕਿ ਪਰਿਵਾਰਕ ਸਬੰਧਾਂ ਨੂੰ ਕਾਇਮ ਰੱਖਣ ਦੀ ਕੋਸ਼ਿਸ਼ ਉਹਨਾਂ ਦੀ ਆਪਣੀ ਹਉਮੈ ਹੇਠ ਦਬੀ ਰਹਿੰਦੀ ਹੈ। ਉਹ ਟਰੀਨਾ ਦੇ ਜਿੰਨਾ ਨੇੜੇ ਜਾ ਰਿਹਾ ਸੀ, ਓਨਾ ਹੀ ਉਸ ਨੂੰ ਇਸ ਗੱਲ ਦਾ ਅਹਿਸਾਸ ਹੋ ਰਿਹਾ ਸੀ ਕਿ ਟਰੀਨਾ ਆਮ ਔਰਤਾਂ ਵਰਗੀ ਔਰਤ ਸੀ ਅਤੇ ਉਹ ਕਿਸੇ ਦਾ ਘਰ ਪੁੱਟਣ ਦੇ ਹੱਕ ਵਿੱਚ ਬਿਲਕੁਲ ਵੀ ਨਹੀਂ ਸੀ। ਬਸ ਫਰਕ ਇਹ ਸੀ ਕਿ ਉਹ ਤਨ ਦਾ ਵਪਾਰ ਜਿਸ ਤਰੀਕੇ ਨਾਲ ਕਰ ਰਹੀ ਸੀ, ਉਹ ਲੋਕਾਂ ਨੂੰ ਚੁੱਭਦਾ ਸੀ। ਫਿਰ ਉਹ ਸਿਸਲੀ ਦੇ ਦੁੱਖ ਬਾਰੇ ਸੋਚਦਾ ਹੋਇਆ ਆਪਣੇ ਕੱਪੜੇ ਲੈ ਕੇ ਆਪਣੇ ਕਮਰੇ ਨੂੰ ਚਲਿਆ ਗਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।